ਅੱਛਾ,
ਕੀ ਨਾਂ ਤੁਹਾਡਾ?
ਮਣੀ ਜੀ, ਮਣੀ।
ਤੇ ਹੋਇਆ ਕੀ ਸੀ ਤੁਹਾਡੇ ਨਾਲ? ਜਾਲ 'ਚ ਅੱਗੇ ਬੈਠੀ ਸੀ?
ਸਰ ਮੈਂ ਹਾਂਜੀ, ਮੇਰੇ ਅੱਗੇ ਬੈਠੀ ਸੀ, ਫਲਾਈਓਵਰ ਹਾਲੇ ਚੜ੍ਹੇ ਹੀ ਉੱਪਰ, ਇੱਕਦਮ ਡੋਰ ਆਈ।
ਕਿਹੜੀ ਜਗ੍ਹਾ ਤੇ ਸੀ ਵਾਕਿਆ?
ਇਹ ਜੀ ਸੈਲੀਬ੍ਰੇਸ਼ਨ ਮੋਲ ਦੇ ਲਾਗੇ।
ਅੱਛਾ ਜੀ।
ਉੱਥੋਂ ਮੈਂ ਚੜ੍ਹ ਰਿਹਾ ਸੀ ਅਤੇ ਬਿਲਕੁਲ ਹੌਲੀ ਸਲੋਅ ਸੀ, ਉੱਥੇ ਡੋਰ ਫਿਰੀ ਅਤੇ ਉਸੇ ਵੇਲੇ ਮੌਕੇ 'ਤੇ ਮੌਤ ਹੋ ਗਈ।
ਤੁਸੀਂ ਹਸਪੀਟਲ ਲੈ ਗਏ ਸੀ?
ਹਾਂਜੀ, ਹੋ ਗਏ। ਵਿਜੇ ਨਗਰ ਹੋਸਪਿਟਲ ਹੈ ਪਲਸ, ਉਹਦੇ 'ਚ ਗਏ।
ਡਾਕਟਰਾਂ ਨੇ ਕੀ ਕਿਹਾ ਮੌਕੇ?
ਡਾਕਟਰਾਂ ਨੇ ਉਸ ਵੇਲੇ ਕਹਿੰਦੇ ਖਤਮ ਹੋ ਗਈ ਹੈ। ਮੈਂ ਲੇਬਰ ਦਾ ਹੀ ਕੰਮ ਕਰਦਾ ਜੀ।
ਸਭ ਤੋਂ ਛੋਟੀ ਬੱਚੀ ਸੀ ਤੁਹਾਡੀ ਇਹ?
ਹਾਂਜੀ, ਸਭ ਤੋਂ ਮੇਰੇ ਚਾਰ ਬੇਟੀਆਂ ਹੈ, ਸਭ ਤੋਂ ਛੋਟੀ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਤੁਸੀਂ?
ਮੰਗ ਇਹੀ ਹੈ ਜੀ, ਕਹਿ ਰਹੇ ਆ ਵੀ ਅੱਗੇ ਨਾ ਕਿਸੇ ਦਾ ਹੋਏ, ਸਾਡਾ ਤਾਂ ਚਲੋ ਚਲੇ ਗਿਆ, ਪਰ ਕਰਦੇ ਨਹੀਂ ਹੈ। ਇਹ ਇੱਥੇ ਪੁਲ ਦੇ ਉੱਪਰ ਹੀ ਬਹੁਤ ਚਾਂਸ ਹੋਇਆ, ਇੱਥੇ ਵੱਲੇ ਹੋਇਆ ਕੱਲ੍ਹ, ਉੱਥੇ ਪੁਲਿਸ ਵੀ ਲਾਗੇ ਖੜ੍ਹੀ ਹੈ, ਥਾਣਾ ਵੀ ਲਾਗੇ ਹੈ ਜੀ, ਪਰ ਉੱਥੇ ਕੋਈ ਡੱਕਦਾ ਹੀ ਨਹੀਂ। ਵੱਲੇ ਵੀ ਰੋਡ ਦੇ ਉੱਤੇ ਡੋਰਾ ਹੀ ਫਿਰੀ, ਉਹ ਮੁੰਡਾ ਮਰ ਗਿਆ।
ਸਰਕਾਰ ਕਹਿੰਦੀ ਡੋਰ ਤੇ ਬੰਦ ਕਰਤੀ ਪੂਰੀ ਤੌਰ ਤੇ।
ਨਹੀਂ ਸਰ, ਹੋਈ
ਨਹੀਂ ਹੋਈ, ਜੇ ਬੰਦ ਹੋਈ ਹੁੰਦੀ ਤਾਂ ਇੱਕ ਹੁੰਦਾ ਸੀ, ਅਸੀਂ ਡੋਰਾ ਵਿਖਾ ਸਕਦੇ ਹਾਂ।
ਲੱਗਾ ਰਹਿੰਦਾ ਹੈ। ਕਈ ਦਾ ਪੁਲ ਦੇ ਉੱਪਰ ਨਹੀਂ ਚੜ੍ਹਨਾ ਬੱਚਿਓ, ਪੁਲ ਤੇ ਨਹੀਂ ਚੜ੍ਹਨਾ ਹੈਗਾ, ਕਿਤੇ ਡੋਰ ਨਾ ਵੱਜ ਜਾਵੇ। ਕਈ ਮਕਾਨ ਦਾ ਹੈਗਾ, ਮੈਂ ਇੱਥੋਂ ਦੀ ਆਸ਼ਾ ਵਰਕਰ ਹੈਗੀ ਹਾਂ।
ਹਾਂਜੀ।
CSC hospital ਦੇ ਵਿੱਚ ਮੇਰੀ ਡਿਊਟੀ ਹੈਗੀ ਹੈ ਅਤੇ ਇਹ ਮੇਰੇ ਨੇਬਰ ਹੈਗੇ ਨੇ ਅਤੇ ਇਹਨਾਂ ਦੀ ਬੱਚੀ ਦੀ ਡਿਲੀਵਰੀ ਮੇਰੇ ਹੱਥੋਂ ਹੀ ਹੋਈ ਹੈਗੀ ਹੈ।
ਹਾਂਜੀ। ਹਾਂਜੀ। ਹਾਂਜੀ।
ਅਤੇ ਬਹੁਤ ਨਾਈਸ ਪਰਿਵਾਰ ਹੈ, ਆਪਣੀਆਂ ਬੇਟੀਆਂ ਵੀ ਇਹਨਾਂ ਬੇਟਿਆਂ ਵਾਂਗ ਹੀ ਪਾਲੀਆਂ ਨੇ।
ਹਾਂਜੀ।
ਪਰ ਇਹ ਥੋੜ੍ਹੀ ਪਤਾ ਹੀ ਘਰੋਂ ਹੱਸਦੇ ਖੇਡਦੇ ਗਏ ਨੇ ਅਤੇ ਚੰਗੀ ਭਲੀ ਗਈ ਬੇਟੀ ਨੂੰ ਖੂਨੋ ਖੂਨ ਲੈ ਕੇ ਆਏ ਜੇ ਹੱਥਾਂ ਦੇ ਵਿੱਚ। ਅਤੇ ਚਾਈਨਾ ਡੋਰ ਸਾਡੀ ਤਾਂ ਇਹੋ ਹੀ ਹੁੰਗਾਰ ਹੈ ਕਿ ਇਹ ਜਿਹੜੀ ਚਾਈਨਾ ਡੋਰ ਹੈ ਨਾ, ਪਲੀਜ਼ ਅਸੀਂ ਹੱਥ ਜੋੜ ਕੇ ਸਾਰਿਆਂ ਅੱਗੇ ਰਿਕੁਐਸਟ ਕਰਦੇ ਹਾਂ ਕਿ ਪਲੀਜ਼ ਜੋ ਵੀ ਪ੍ਰਸ਼ਾਸਨ ਹੈ ਨਾ, ਸਾਰੇ ਭਗਵੰਤ ਮਾਨ ਅੱਗੇ ਬੇਨਤੀ ਹੈ ਹੱਥ ਜੋੜ ਕੇ ਕਿ ਇਹ ਜਿਹੜੀ ਡੋਰ ਹੈ ਨਾ, ਇਹ ਬੰਦ ਹੋਣੀ ਚਾਹੀਦੀ ਹੈ। ਅੱਜ ਇਸ ਬੱਚੀ ਨਾਲ ਇਹ ਹੋਇਆ ਹੈ, ਕੱਲ੍ਹ ਨੂੰ ਹੋਰ ਵੀ ਕਿਸੇ ਨਾਲ, ਅੱਗੇ ਵੀ ਕਈਆਂ ਦੇ ਫਾਦਰ ਚਲ ਗਏ ਨੇ, ਕਈਆਂ ਦੇ ਬ੍ਰਦਰ ਚਲ ਗਏ ਨੇ, ਪਰ ਉਹ ਵਾਪਸ ਨਹੀਂ ਨਾ ਆਉਂਦੇ ਹੈਗੇ ਜਿਹੜੇ ਚਲ ਜਾਂਦੇ ਨੇ। ਪਰ ਇਹ ਜਿਹੜੇ ਜਿਹਨੂੰ ਦੁੱਖ ਲੱਗਾ ਏ ਉਸ ਪਰਿਵਾਰ ਨੂੰ ਪਤਾ, ਬਾਕੀ ਨਾ ਤੁਸੀਂ ਜਾਣ ਸਕਦੇ ਹੋ ਨਾ ਮੈਂ ਜਾਣ ਸਕਦੀ ਹਾਂ। ਅਤੇ ਸਾਡੀ ਇਹੋ ਹੀ ਹੈਗੀ ਹੈ ਵੀ ਬੇਨਤੀ ਵੀ ਪਲੀਜ਼ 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 ਇਹ ਡੋਰ ਬੰਦ ਕੀਤੀ ਜਾਵੇ।
ਸਰਕਾਰ ਦਾ ਕੋਈ ਨੁਮਾਇੰਦਾ ਇਹਨਾਂ ਦੇ ਘਰ ਪਹੁੰਚਿਆ ਕੋਈ?
ਹਾਂਜੀ, ਆਏ ਹੀ ਆਏ ਨੇ ਇੱਥੇ, ਪਰ ਉਹਨਾਂ ਨੇ ਤੁਹਾਨੂੰ ਪਤਾ ਕੀ ਕਹਿ ਕੇ ਜਾਣਾ ਹੈ, ਕੁਛ ਕਰਦਾ ਤਾਂ ਕੁਛ ਵੀ ਨਹੀਂ, ਕਹਿ ਕੇ ਹੀ ਜਾਂਦੇ ਨੇ, ਕਰਨਾ ਕੀ ਉਹਨਾਂ ਨੇ।
ਕੀ ਗੱਲ, ਕੋਈ ਆਸ਼ਵਾਸਨ?
ਇੰਦਰਜੀਤ ਕੌਰ ਹੈ, ਮੈਂ ਵਾਰਡ ਪ੍ਰੈਜ਼ੀਡੈਂਟ ਹੈਗੀ ਹਾਂ।
ਹਾਂਜੀ।
ਤੇ ਸਰ, ਇੱਥੇ ਤੇ ਪਹੁੰਚੇ ਨੇ, ਆਮ ਆਦਮੀ ਪਾਰਟੀ ਵਾਲੇ ਵੀ ਪਹੁੰਚੇ ਨੇ, ਸਾਡੀ ਆਪਣਾ ਵਾਰਡ ਦੇ ਨਵਦੀਪ ਸਿੰਘ ਹੁੰਦਲ ਕੌਂਸਲਰ ਜੋ ਹੈ, ਉਹ ਵੀ ਆਏ ਨੇ, ਆਪਣੀ ਟੀਮ ਨੂੰ ਇੱਥੇ ਪਹੁੰਚੇ ਆ ਲੈਣ ਕੇ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਜਿੱਥੇ ਤੱਕ ਹੋ ਸਕਦਾ ਹੈ ਕਿ ਅਸੀਂ ਆਪਣਾ ਇਹਨਾਂ ਦੀ ਹੈਲਪ ਕਰਾਂਗੇ, ਜੋ ਵੀ ਜਿੱਥੇ ਤੱਕ। ਅੱਜ ਵੀ ਹੁਣ ਵੀ ਮੈਨੂੰ ਫੋਨ ਆਇਆ ਤੇ ਕਹਿੰਦੇ, ਮੈਡਮ, ਅਸੀਂ ਜਿੱਥੇ ਤੱਕ ਮੈਂ ਕੋਸ਼ਿਸ਼ ਕਰ ਰਿਹਾ ਮੈਂ ਇਹਨਾਂ ਦੀ ਹੈਲਪ ਕਰ ਸਕਾਂ।
ਤੇ ਬਾਕੀ ਸਰ ਕੀ ਕਹਿੰਦੇ, ਇਹ ਤੇ ਸਾਰੇ ਦਾਅਵਾ ਕਰਦੇ ਨੇ, ਅੱਜ ਦਿਨ ਤੱਕ ਕਹਿੰਦੇ ਭਗਵੰਤ ਮਾਨ ਨੇ ਮੈਂ ਉਹ ਕਰ ਦੂੰਗਾ, ਉਹ ਕਰ ਦੂੰਗਾ, ਅੱਜ ਤੱਕ ਕੋਈ ਵੀ ਕੰਮ ਨਹੀਂ ਹੋਇਆ, ਕੋਈ ਨਸ਼ਾ ਨਹੀਂ ਬੰਦ ਹੋਇਆ, ਕੋਈ ਕੋਈ ਕੰਮ ਨਹੀਂ ਹੋਇਆ ਇੱਥੇ। ਤੇ ਸਾਨੂੰ ਹੋਰ ਬੇਨਤੀ ਨਹੀਂ ਹੈ, ਇਹ ਬੱਚੀ ਗਈ ਹੈ, ਹੱਸਦਾ ਖੇਡਦਾ ਪਰਿਵਾਰ ਸੀ ਜਿਹੜਾ ਕੀ ਕਹਿੰਦੇ ਉਜਾੜਾ ਹੀ ਹੈ ਇੱਕ ਕਿਸਮ ਦਾ, ਜਿਹੜਾ ਬੱਚਾ ਘਰੋਂ ਚਲਾ ਗਿਆ, ਇਹਨਾਂ ਦੀ ਘਾਟ ਤੇ ਪੂਰੀ ਨਹੀਂ ਹੋ ਸਕਦੀ। ਹਾਂਜੀ, ਬਦਲਾਅ ਇਹ ਤੇ ਕਹਿੰਦੇ ਸੀ ਜੀ ਬਦਲਾਵ ਆਉਣਾ ਚਾਹੀਦਾ, ਬਦਲਾਅ, ਪਰ ਇਸ ਬਦਲਾਵ ਨੇ ਕੁਛ ਨਹੀਂ ਕੀਤਾ ਆ ਕੇ।
ਤੁਹਾਨੂੰ ਕੀ ਲੱਗਦਾ ਜੀ?
ਅੱਜ ਦਿਨ ਤੱਕ ਨਹੀਂ ਕੋਈ ਗੱਲ ਨਹੀਂ ਉਹ ਕੀਤਾ, ਯਾਨੀ ਕਿ ਜੋ ਬਣਿਆ ਸੀ ਉਹ ਵੀ ਇਹਨਾਂ ਨੇ ਤੋੜ ਫੋੜ ਕਰ ਛੱਡਿਆ। ਇਹਨਾਂ ਨੇ ਹੋਰ ਕੀ ਕਰਨਾ? ਤੇ ਸਾਡੀ ਬੇਨਤੀ ਇਹੀ ਹੈਗੀ ਹੈ, ਇਹ ਚਾਈਨਾ ਡੋਰ ਤੇ ਲਗਾਉਣੀ ਚਾਹੀਦੀ ਹੈ, ਲਗਾਮ ਲਗਾਉਣੀ ਚਾਹੀਦੀ ਹੈ, ਕਿਉਂਕਿ ਇਹ ਅੱਜ ਇੱਕ ਨੇ ਕੋਈ ਅੱਜ ਤੱਕ ਕਈ ਵਾਰ ਸੁਣਿਆ ਕਿ ਬੇਟੀ ਕੋਈ ਕਿਸੇ ਦੀ ਬੇਟੀ ਐਕਟਿਵਾ 'ਤੇ ਜਾ ਰਹੀ ਹੈ, ਉਹਦੇ ਡੋਰ ਫਿਰ ਗਈ ਜੀ, ਉਹਦੀ ਆਪਣਾ ਡੈਥ ਹੋ ਗਈ ਹੈ। ਕਈ ਵਾਰ ਮੁੰਡਿਆਂ ਦੀ, ਬੱਚਿਆਂ ਦੀ ਸੁਣਿਆ, ਨੌਜਵਾਨ ਬੱਚੇ ਚਲੇ ਗਏ, ਕਈ ਵਾਰ ਇਹ ਹੋਇਆ। ਤੇ ਮੈਂ ਬੇਨਤੀ ਹੈ ਕਿ ਸਰਕਾਰ ਅੱਗੇ ਕਿ ਹਾਂ, ਇਸ ਚਾਈਨਾ ਡੋਰ ਨੂੰ ਬੰਦ।